ਸਿਰੀਰਾਗੁ ਤ੍ਰਿਲੋਚਨ ਕਾ। ਮਾਇਆਮੋਹੁਮਨਆਗਲੜਾ ਪ੍ਰਾਣੀ, ਜਨਮ ਮਰਨ ਭਉਵਿਸਰਿਗਇਆ। ਟੰਬ ਦੇਖ ਬਿਗਸੇ ਕਮਲਾ ਜਿਉ, ਪ੍ਰਗਟ ਹੋਏ ਕਪਟ ਨਰਾ। ਦੂਰਾ ਆਇਓ ਹੈ ਜਮੈ ਤਣਾ, ਤਿਨ ਆਗਲੜੇ ਮੈਂ ਰਹਿ ਨ ਜਾਏ। ਕੋਈ ਕੋਈ ਸਾਜਨ ਆਇ ਕਹੇ, ਮਿਲ ਮੇਰੇ ਬੀਸੜਾ ਲੈ ਬਾਹਰੀ ਬੁਲਾਏ। ਮਿਲ ਮੇਰੇ ਰਮਈਆ ਮੈਂ ਲੈ ਛਡਾਏ ਰਹਾਉ। ਅਨਿਕ ਅਨਿਕ ਭੋਗ ਰਾਜ ਬਿਸਰੇ ਪ੍ਰਾਣੀ, ਸੰਸਾਰ ਸਾਗਰ ਪਿਆ ਅਮਰ ਭਇਆ। ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾਇਓ ਆਲਸੀਆ। ਏਕ ਘੋਰ ਪੰਥ ਚਾਲਾ ਪ੍ਰਾਣੀ, ਰਬ ਸਸ ਤਹਿ ਨ ਪ੍ਰਵੇਸ਼। ਮਾਇਆ ਮੋਹ ਤਾ ਵਿਸਰ ਗਿਆ ਜਾਂ ਤਜੀਲੇ ਸੰਸਾਰ। ਆਦ ਮੇਰੇ ਮਨ ਪ੍ਰਗਟ ਭਇਆ ਹੈ ਪੇਖਲੇ ਧਰਮ ਰਾਉ। ਕਹੈ ਕਰ ਦਲ ਕਰ ਮਹਾਬਲੀ, ਤਿਨ ਆਗਲੜੇ ਮੈਂ ਰਹਿ ਨ ਜਾਏ। ਜੇ ਕੋ ਉਪਦੇਸ਼ ਕਰਤ ਹੈ ਤਾਂ ਵੰਤ ਰਤਰਾ ਨਰੈਣਾ। ਰਾਈ ਤੂੰ ਆਪੇ ਸਭ ਕੁਛ ਜਾਣਦਾ ਬਦਤ ਲੋਚਨ ਰਮਈਆ। ਰਾਈ ਤੂੰ ਆਪੇ ਸਭ ਕੁਛ ਜਾਣਦਾ ਬਦਤ ਲੋਚਨ ਰਮਈਆ।